ਪੈਸੇ ਦੀ ਮੰਗ ਕਰ ਲੈਂਦੇ, ਮੈਨੂੰ ਘਾਟਾ ਬੇਲੀ ਤੁਸੀਂ ਓਏ। ਮੈਂ ਤੁਹਾਨੂੰ ਆਪਣੀ ਛੱਤ ਵੇਚ ਕੇ ਦੇ ਦਿੰਦੀ, ਮੈਂ ਆਪਣੀ ਲਾਜ ਕਿੱਕਣਾ ਪਾਲੂ ਇੱਕ ਛੱਤ ਦੇ ਸਿਰ ਓਏ।
ਇਸ ਸਮੇਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਪਿੰਡ ਕੁੱਬਾਹੇੜੀ ਦੀਆਂ, ਜ਼ਿਲ੍ਹਾ ਮੋਹਾਲੀ ਦਾ ਪਿੰਡ ਕੁੱਬਾਹੇੜੀ। ਇੱਥੋਂ ਦੇ ਨੌਜਵਾਨ ਚੰਨਪ੍ਰੀਤ ਸਿੰਘ ਉਰਫ ਚੰਨਾ, ਜਿਸ ਦੀ ਕਿ ਰੋਪੜ ਜੇਲ੍ਹ ਦੇ ਵਿੱਚ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਪਰਿਵਾਰਕ ਮੈਂਬਰ ਇਸ ਸਮੇਂ ਰੋਪੜ ਪੁੱਜੇ ਹੋਏ ਨੇ ਅਤੇ ਇਸ ਨੌਜਵਾਨ ਦੇ ਯਾਰ ਦੋਸਤ ਨੇ, ਉਹ ਵੀ ਇਸ ਸਮੇਂ ਰੋਪੜ ਵਿਖੇ ਪਹੁੰਚੇ ਹੋਏ ਨੇ। ਕਾਰਨ ਕੀ ਹੈ, ਕਿਉਂ ਅ, ਇਹਨਾਂ ਨੌਜਵਾਨਾਂ ਨੂੰ ਤੇ ਪਰਿਵਾਰਕ ਮੈਂਬਰਾਂ ਨੂੰ ਰੋਪੜ ਵਿਖੇ ਇਕੱਠੇ ਹੋਣਾ ਪਿਆ, ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਜ਼ਿਕਰਯੋਗ ਹੈ ਕਿ ਪਰਿਵਾਰਕ ਮੈਂਬਰਾਂ ਵੱਲੋਂ ਅ, ਚੰਨਪ੍ਰੀਤ ਸਿੰਘ ਉਰਫ ਚੰਨਾ ਦੀ ਮੌਤ ਤੇ ਕੁਝ ਸਵਾਲ ਖੜੇ ਕੀਤੇ ਗਏ ਨੇ। ਉਹ ਕੀ ਸਵਾਲ ਨੇ, ਪ੍ਰਸ਼ਾਸਨ ਅ, ਤੇ ਕਿਸ ਅ, ਤਰ੍ਹਾਂ ਇਹ ਅ, ਜਵਾਬ ਮੰਗਿਆ ਜਾ ਰਿਹਾ ਇਸ ਨੌਜਵਾਨ ਦੀ ਮੌਤ ਦਾ, ਉਹ ਗੱਲਬਾਤ ਵੀ ਸਾਂਝੀ ਕਰਾਂਗੇ। ਪਰਿਵਾਰਕ ਮੈਂਬਰਾਂ ਤੋਂ ਸੁਣਦੇ ਹਾਂ, ਖਾਸ ਕਰ ਖਾਸ ਕਰ ਉਸ ਨੌਜਵਾਨ ਦੇ ਨਾਲ ਜੋ ਕੁਝ ਦਿਨ ਪਹਿਲਾਂ ਹੀ ਚੰਨਪ੍ਰੀਤ ਸਿੰਘ ਦੇ ਨਾਲ ਜੇਲ੍ਹ ਦੇ ਵਿੱਚ ਰਹਿ ਕੇ ਆਇਆ। ਸੋ ਸੁਣਦੇ ਹਾਂ ਸਾਰੀ ਗੱਲਬਾਤ ਤੇ ਕੀ ਅ, ਕਾਰਨ ਹੋ ਸਕਦੇ ਨੇ ਮੌਤ ਦੇ, ਪ੍ਰਸ਼ਾਸਨ ਕੀ ਕਹਿੰਦਾ ਤੇ ਪਰਿਵਾਰ ਕੀ ਕਹਿੰਦਾ ਹੈ। ਆਓ ਤਸਵੀਰਾਂ ਰਾਹੀਂ ਜਾਣਦੇ ਹਾਂ ਇਹ ਸਾਰੀ ਗੱਲਬਾਤ।
ਤੇ ਮੈਂ ਵੀ ਜੇਲ੍ਹ ਚੋਂ ਹੀ ਆਈ ਕੱਲ੍ਹ, ਮੇਰਾ ਚਾਚਾ ਅੰਦਰ ਦਾ ਜੇਲ੍ਹ 'ਚ, ਉਹਦੀ ਡੈਥ ਹੋਈ ਹੈ ਤੇ ਜੇਲ੍ਹ ਨੇ ਪ੍ਰਸ਼ਾਸਨ ਨੇ ਕੁੱਟ-ਕੁੱਟ ਕੇ ਮਾਰਿਆ ਜੀ ਉਹਨੂੰ। ਅੰਦਰੋਂ ਮੈਨੂੰ ਫੋਨ ਆਇਆ ਤਾਂ ਪਤਾ ਵੀ ਲੱਗੇ ਅੰਦਰ ਉਹਦੀ ਕੁੱਟਮਾਰ ਕੀਤੀ ਗਈ ਹੈ।
ਕੁੱਟਮਾਰ ਕਾਹਦੇ ਲਈ ਕੀਤੀ ਗਈ ਹੈ?
ਅੰਦਰੋਂ ਜਦੋਂ ਮੈਂ ਬਾਹਰ ਆਇਆ ਜੇਲ੍ਹ ਤੋਂ ਕੱਲ੍ਹ ਰਾਤ ਨੂੰ, ਮੈਂ ਸੱਤ ਸਾਢੇ ਸੱਤ ਵਜੇ ਬਾਹਰ ਆਇਆ, ਉਸ ਟਾਈਮ ਤਿੰਨ ਬੰਦੇ ਫੜੇ ਗਏ ਤੇ ਉਹਨਾਂ ਦੀ ਪਸ਼ੂਆਂ ਦੀ ਤਰ੍ਹਾਂ ਕੁੱਟਮਾਰ ਕਰ ਰਹੇ ਤੇ ਪ੍ਰਸ਼ਾਸਨ ਉਹਦੀ ਕੁੱਟਮਾਰ ਪ- ਪਸ਼ੂਆਂ ਦੀ ਕਰ ਰਹੇ ਤੇ ਤਾਂ ਉਹਨਾਂ ਨੇ ਨਾਮ ਲਿੱਤਾ ਚਰਨਪ੍ਰੀਤ ਸਿੰਘ ਦਾ, ਜਿਹਨਾਂ ਦੀ ਡੈਥ ਹੋਈ ਹੈ, ਕਿ ਇਹਨਾਂ ਨੇ ਇਹਦਾ ਫੋਨ ਸੀ। ਜਦੋਂ ਉਹਨਾਂ ਤੋਂ ਫੋਨ ਫੜਿਆ ਗਿਆ ਇਹ, ਉਹ ਤੋਂ ਬਾਅਦ ਚੰਨਪ੍ਰੀਤ ਸਿੰਘ ਨੂੰ ਕੱਟ ਕੇ ਲਿਆਂਦਾ, ਉਹਨਾਂ ਨੂੰ ਕੁੱਟਮਾਰ ਕੀਤੀ ਗਈ, ਉਹ ਤੋਂ ਬਾਅਦ ਉਹਦੀ ਮੌਤ ਹੋਈ ਹੈ।
ਕੁੱਟਮਾਰ ਕੀਤੀ ਕਾਹਦੇ, ਕੀ ਰੀਜ਼ਨ ਸੀਗਾ, ਕਿਹੜੇ ਕੇਸ 'ਚ ਬੰਦ ਸੀਗਾ?
ਐਨਡੀਪੀਐਸ ਦੇ ਅੰਦਰ ਬੰਦ ਦਾ ਜੀ। ਜਦੋਂ ਕਿਸੇ ਤੋਂ ਫੋਨ ਫੜਿਆ ਗਿਆ, ਉਹਨਾਂ ਨੇ ਝੂਠਾ ਨਾਮ ਲੈ ਦਿੱਤਾ ਅੱਗੇ ਵੀ ਇਹ ਤੋਂ ਫੋਨ ਚੰਨੀ ਤੋਂ ਲਿਆ ਤਾ, ਚਰਨਪ੍ਰੀਤ ਤੋਂ ਲਿਆ ਤਾ। ਤਾਂ ਕਰਕੇ ਉਹਨਾਂ ਨੇ ਪ੍ਰਸ਼ਾਸਨ ਨੇ ਕੱਢ ਕੇ ਕੁੱਟਮਾਰ ਕੀਤੀ ਹੈ।
ਕਿੰਨੇ ਚਿਰ ਤੋਂ ਅੰਦਰ ਦੇ?
ਚੌਦਾਂ ਮਹੀਨੇ ਤੋਂ ਅੰਦਰ ਦੇ ਜੀ। ਮੈਂ ਡੰਡਿਆਂ ਨਾਲ ਹੀ ਕੁੱਟਦੇ ਆ ਜੀ ਅੰਦਰ, ਮੇਰੇ ਸਾਹਮਣੇ ਕੁੱਟੇ ਤਿੰਨ ਬੰਦੇ, ਪਸ਼ੂਆਂ ਦੀ ਤਰ੍ਹਾਂ ਕੁੱਟੇ ਜੀ।
ਕਿਸ ਚੀਜ਼ ਨਾਲ ਕੁੱਟਿਆ ਉਹਨੂੰ?
ਕੋਈ ਬੋਡੀ ਤੇ ਨਿਸ਼ਾਨ ਹੈਗੇ, ਤੁਸੀਂ ਦੇਖੇ ਹੁਣ?
ਬੋਡੀ ਤੇ ਇੱਕ ਬਾਂਹ ਤੇ ਨਿਸ਼ਾਨ ਹੈ ਜੀ।
ਕੁੱਟਮਾਰ ਕਰਦਾ ਕੁੱਟਮਾਰ ਕਰਦਾ ਕੌਣ ਹੈ?
ਅੱਗੇ ਕੀ ਮੰਗ?
ਉੱਥੇ ਜੀ ਪ੍ਰਸ਼ਾਸਨ ਕਰਦਾ ਜੀ, ਮੁਲਾਜ਼ਮ ਕਰਦੇ ਆ ਜੀ।
ਕੌਣ ਕਰਦਾ, ਨਾਮ?
ਨਾਮ ਤਾਂ ਸਾਰੇ ਹੀ ਕਰਦੇ ਆ ਜੀ, ਜਦੋਂ ਜਿਹਦੀ ਡਿਊਟੀ ਉਹਨੂੰ ਕਰਨਾ ਹੀ ਪੈਣਾ ਜੀ, ਕਰਦੇ ਆ ਜੀ। ਜਦੋਂ ਬੜੇ ਅਫਸਰਾਂ ਦੇ ਹੁਕਮ ਆਉਂਦੇ, ਸਾਰੇ ਕਰਦੇ ਆ ਜੀ।
ਜੇਲ੍ਹ ਵਾਲੇ ਕਹਿੰਦੇ ਮੀਡੀਆ ਨੂੰ ਅੰਦਰ ਭੇਜੋ, ਅਸੀਂ ਦਵਾਂਗੇ ਗਵਾਹੀਆਂ ਸਾਰੀਆਂ।
ਅੰਦਰ ਜਾਓ ਜੀ, ਮੀਡੀਆ ਅੰਦਰ ਜਾਓ, ਕਵਰੇਜ ਕਰਕੇ ਆਵੇ ਜੀ, ਪਤਾ ਲੱਗੇ।
ਕੁੱਟ ਕੁੱਟ ਦੇ ਕਾਰਨ ਮੁੰਡਾ ਮਰਿਆ ਜੀ, ਅੰਦਰੋਂ ਆ ਰਹੇ।
ਕੁੱਟਮਾਰ ਦੇ ਕਾਰਨ ਡੈਥ ਹੋਈ ਹੈ ਜੀ। ਅੰਦਰ ਜਾ ਕੇ ਤੁਸੀਂ ਕਵਰੇਜ ਕਰੋ, ਸਭ ਪਤਾ ਲੱਗੂਗਾ। ਅੰਦਰ ਬੰਦੇ ਰੋਟੀ ਭੁੱਖ ਹੜਤਾਲ ਤੇ ਬੈਠੇ ਆ।
ਉਹਦੀ ਬੈਰਕ ਵਾਲੇ ਕਹਿੰਦੇ ਅਸੀਂ ਗਵਾਹੀਆਂ ਦਵਾਂਗੇ।
ਭੁੱਖ ਹੜਤਾਲ ਤੇ ਬੰਦੇ ਬੈਠੇ, ਉਹਨਾਂ ਦੀ ਕਵਰੇਜ ਕਰੋ ਜੀ ਜਾ ਕੇ, ਸਾਰਾ ਪਤਾ ਲੱਗੂਗਾ ਜੀ।
ਹੜਤਾਲ ਤੇ ਕਾਹਦੇ ਬੈਠੇ ਹੋ?
ਉਹਨਾਂ ਨੂੰ ਪਤਾ ਹੀ ਬੰਦਾ ਗਲਤ ਮਾਰਿਆ ਜੀ ਇਹਨਾਂ ਨੇ। ਅੰਦਰੋਂ ਮੈਨੂੰ ਫੋਨ ਆ ਰਹੇ ਸਵੇਰ ਦੇ ਬਾਰ-ਬਾਰ ਵੀ ਬੰਦਾ ਨਜਾਇਜ਼ ਮਾਰਿਆ ਨੇ, ਰਾਤ ਸਾਰੀ ਰਾਤ ਕੁੱਟਮਾਰ ਕਰੀ, ਕੱਢ ਕੇ ਲੈ ਗਏ। ਆਹ ਗੱਲ
ਕਿੰਨੇ ਕੁ ਬੰਦੇ ਭੁੱਖ ਹੜਤਾਲ ਤੇ ਬੈਠੇ?
ਭੁੱਖ ਹੜਤਾਲ ਤੇ ਪੂਰੀ ਜੇਲ੍ਹ ਹੈ ਜੀ ਆਪਣੇ ਨਾਲ, ਉਹਦੀ ਬੈਰਕ ਤਾਂ ਪੂਰੀ ਹੈ ਹੀ ਹੈ ਜੀ, ਜਿਹਦੇ ਚੋਂ ਕੱਢ ਕੇ ਲੈ ਗਏ ਤੇ ਉਹਦੇ ਚ ਸੌ ਬੰਦਾ ਹੈ ਜੀ।
ਇਹਦਾ ਚਾਚੇ ਦਾ ਨਾਮ ਲੈਤਾ ਵੀ ਅਸੀਂ ਚਾਚੇ ਨੂੰ ਫੋਨ ਦਿੱਤਾ ਹੋਇਆ ਆਪਦਾ।
ਉਹ ਮੈਂ ਤਾਂ
ਉਹਨਾਂ ਰਾਤੀ ਚਾਚੇ ਨੂੰ ਕੁੱਟਿਆ ਤੇ ਹੁਣ ਸਵੇਰੇ ਸਾਢੇ ਅੱਠ ਸਾਨੂੰ ਦੱਸਿਆ ਵੀ ਪੂਰਾ ਹੋ ਗਿਆ।
ਕਹਿ ਦਿੰਦੀ ਲੈਂਦੀ ਮੈਂ।
ਹੁਣ ਮੰਨ ਨਹੀਂ ਰਹੇ। ਰਾਤ ਨੂੰ ਸਾਰੀ ਜੇਲ੍ਹ ਵਾਲੇ ਫੋਨ ਕਰ ਕਰ ਦੱਸੀ ਜਾ ਰਹੇ ਸਾਨੂੰ, ਕਹਿੰਦੇ ਇਹਨਾਂ ਨੇ ਬਹੁਤ ਕੁੱਟਿਆ, ਬਹੁਤ ਕੁੱਟਿਆ ਸਾਰੀ ਰਾਤ।
ਪਾਵਰ ਆਫ
ਤੁਹਾਡਾ ਕੀ ਨਾਮ ਹੈ?
ਮੇਰਾ ਕਿਰਨਜੀਤ ਨਾਮ ਆ, ਮੇਰਾ ਸਹੁਰਾ ਇਹ।
ਜਿਹਦੀ ਡੈਥ ਹੋਈ ਹੈ?
ਸਾਡੇ ਛੋਟੇ ਛੋਟੇ ਬੱਚੇ ਆ, ਅਸੀਂ ਕਿੱਥੇ ਜਾਵਾਂਗੇ? ਇੱਕ ਸਾਲ ਦੋ ਮਹੀਨੇ ਹੋ ਗਏ ਅੰਦਰ ਉਹਨੂੰ।
ਜੇਲ੍ਹ ਵਾਲਿਓ, ਜੇ ਤੁਹਾਡੀਆਂ ਨੌਕਰੀਆਂ ਲੈ ਕੇ ਭੁੱਖ ਨਹੀਂ ਮਿੱਟੀ ਹੋਏ।
ਕੇਸ ਪੈ ਗਿਆ ਸੀ।
ਤੁਸੀਂ ਪੈਸਾ ਮੰਗਦੇ, ਅਸੀਂ ਪੈਸਾ ਦਿੰਦੇ।
ਤੇ ਤੁਹਾਡੇ
ਉਹ ਅਸੀਂ ਝੁੰਗੀਆਂ 'ਚ ਰਹਿ ਲੈਂਦੇ, ਉਹ ਤੁਸੀਂ ਨੂੰ ਪਾਇਆ ਵੀ ਨਹੀਂ ਨਸ਼ਾ, ਉਹ
ਦੋਨੇ ਇਕੱਠੇ ਹੀ ਸੀ, ਰਾਤੀ ਉਹ ਆਏ ਨੇ ਜੇਲ੍ਹ ਚੋਂ।
ਅੰਦਰ ਹੀ ਹੈਗੇ?
ਸਸਪੈਂਡ ਕਰਾਈ।
ਨਾ, ਰਾਤੀ ਆਏ ਨੇ ਉਹ ਜੇਲ੍ਹ ਚੋਂ।
ਉਹ ਪੁਲਿਸ ਨੇ ਵੀ ਕਿਹਾ ਵੀ ਸਾਡਾ
ਰਾਤੀ ਉਹਨਾਂ ਦੀ ਜ਼ਮਾਨਤ ਹੋਈ, ਅਸੀਂ ਉਹਨਾਂ ਨੂੰ ਲੈ ਕੇ ਆਏ ਆ।
ਪੁਲਿਸ ਨੇ ਤਾਂ ਇਹਦੇ ਲੱਤਾਂ ਸਿਰ ਭੰਨਿਆ ਤਾਂ ਮੈਂ
ਰੋਡ ਡਰੁੱਕਾ ਸਿਵਲ ਹਸਪਤਾਲ ਰੂਪਨਗਰ ਤੋਂ ਮਸੂਲ ਹੋਇਆ ਸੀ ਕਿ ਅਵਿਨਾ ਅਹ ਕਿ ਮੁੰਡਾ ਜਿਹੜਾ ਚਰਨਪ੍ਰੀਤ ਸਿੰਘ ਪੁੱਤਰ ਲਾਭ ਸਿੰਘ ਵਾਸੀ ਕੁੱਬਾ ਹੈੜੀ, ਜਿਹੜਾ ਜੇਲ੍ਹ ਦੇ ਵਿੱਚ ਐਨਡੀਪੀਐਸ ਐਕਟ ਦੇ ਵਿੱਚ ਹਵਾਲਾ ਬਤੌਰ ਹਵਾਲਾਤੀ ਸੀ। ਹਵਾਲਾਤ ਤੋਂ ਬਾਅਦ ਉਹ ਇੱਥੇ ਰਾਤ ਇਹਨਾਂ ਨੂੰ ਹੋਇਆ ਹੋਊਗਾ ਕੋਈ, ਇਹਦਾ ਡਾ- ਡਾਕਟਰ ਨੂੰ ਦੱਸਣ ਮੁਤਾਬਕ ਵੀ ਅਟੈਕ ਹੋ ਗਿਆ ਉਹਨੂੰ। ਅਟੈਕ ਦੇ ਵਿੱਚ ਉਹ ਇੱਥੇ ਹਸਪੀਟਲ ਲੈ ਕੇ ਆਏ, ਹਸਪੀਟਲ ਲੈਂਦੇ ਲੈਂਦੇ ਉਹਦੀ ਡੈਥ ਹੋ ਗਈ ਸੀ, ਮੌਤ ਹੋ ਗਈ ਸੀ। ਆਹੀ ਗੱਲ ਆਈ ਹੈ ਜੀ। ਉਹਦੀ ਜਿਹੜੀ ਕਾਰਵਾਈ ਮੈਜਿਸਟਰੇਟ ਸਾਹਿਬ ਕਰ ਰਹੇ ਨੇ, ਮੈਜਿਸਟਰੇਟ ਸਾਹਿਬ ਜੋ ਹੁਕਮ ਦੇਣਗੇ ਉਹਦੇ ਆਧਾਰ ਤੇ ਕਾਰਵਾਈ ਜਿਹੜੀ ਚੱਲ ਰਹੀ ਹੈ।
ਕਿਹੜੇ ਮਿਨਿਸਟਰ ਸਾਹਿਬ?
ਮਿਸਟਰ ਸ਼੍ਰੀ ਜਸਪ੍ਰੀਤ ਸਿੰਘ ਜੀ ਆਏ ਸੀ ਜੀ ਉਹ ਹੈ।
ਤੇ ਇਹ ਜਿਹੜਾ ਪਰਿਵਾਰ ਦੋਸ਼ ਲਾ ਰਿਹਾ ਕੁੱਟਮਾਰ ਦਾ, ਕੋਈ ਇਸ ਤਰ੍ਹਾਂ ਦੀ ਗੱਲ ਦਾ ਵੀ ਕੋਈ
ਇਹ ਮੈਜਿਸਟਰੇਟ ਸਾਹਿਬ ਦੇਖ ਰਹੇ, ਇਨਕੁਆਇਰੀ ਕਰ ਰਹੇ, ਜੋ ਮੈਜਿਸਟਰੇਟ ਸਾਹਿਬ ਜੋ ਵਾਜਬ ਹੋਊਗਾ, ਜਿਵੇਂ ਵੀ ਹੋਊਗਾ ਦੱਸ।